ਯੂਪੀ ਦੀ ਇੱਕ ਲੇਡੀ ਜੱਜ ਹੈ, ਉਹਨੇ ਮੌਤ ਮੰਗੀ ਹੈ ਕਿ ਮੈਂ ਲੋਥ ਦੀ ਤਰ੍ਹਾਂ ਤੁਰ ਰਹੀ ਹਾਂ ਇੱਥੇ, ਮੈਨੂੰ ਜਿਉਣ ਦਾ ਕੋਈ ਸਬੱਬ ਨਜ਼ਰ ਨਹੀਂ ਆਉਂਦਾ, ਕਿਉਂਕਿ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਸੀਗੀਆਂ ਜ਼ਿਲ੍ਹਾ ਸੈਸ਼ਨ ਜੱਜ ਨੇ। ਫਿਰ ਸੁਪਰੀਮ ਕੋਰਟ ਤੱਕ, ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਨੇ ਉਹਨਾਂ ਤੱਕ ਮਾਮਲਾ ਪਹੁੰਚਿਆ। ਜਦੋਂ ਜੱਜ ਨੂੰ ਇਨਸਾਫ ਨਹੀਂ ਮਿਲਦਾ, ਫਿਰ ਆਮ ਬੰਦੇ ਨੂੰ ਤੋਂ ਇਨਸਾਫ ਕਿੰਨਾ ਦੂਰ ਹੋਵੇਗਾ, ਇਹਦੇ ਬਾਰੇ ਅੰਦਾਜ਼ਾ ਲਗਾਇਆ ਜਾ ਸਕਦਾ। ਇਹਦੇ ਬਾਰੇ ਕੀ ਕਹਿਣਾ, ਕਿਉਂਕਿ ਤੁਸੀਂ ਖੁਦ ਪ੍ਰਸ਼ਾਸਨਿਕ ਅਧਿਕਾਰੀ ਰਹੇ ਹੋ, ਕਿ ਇਸ ਤਰ੍ਹਾਂ ਕਿਉਂ ਹੋ ਜਾਂਦਾ ਕਿ ਜਦੋਂ ਜੱਜ ਨਾਲ ਨੂੰ ਵੀ ਨਿਆਂ ਨਾ ਮਿਲ ਸਕੇ?
ਖੋਖਰ ਜੀ, ਜਦੋਂ ਨਿਆਂ ਨਹੀਂ ਮਿਲਦਾ ਨਾ, ਉਦੋਂ ਕਿਸੇ ਨੂੰ ਨਹੀਂ ਮਿਲਦਾ। ਉਦੋਂ ਦੇਖੋ ਤੁਸੀਂ ਆ ਮਹੁਆ ਮਿੱਤਰਾ ਨੂੰ ਨਿਆਂ ਮਿਲਿਆ? ਉਸ ਨੂੰ ਇੱਥੇ ਆਪਣੇ ਹਰਦੁਆਰੀ ਲਾਲ ਸੀਗਾ, ਉਸ ਨੇ ਬੰਸੀ ਲਾਲ ਦੇ ਬਰਖਲਾਫ ਕੁਝ ਇਸ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਬੋਲਿਆ ਤੇ ਉਸ ਨੂੰ ਉਹਨਾਂ ਨੇ ਮੁਅੱਤਲ ਕਰਕੇ ਤੇ ਐਕਸਪੈਲ ਕਰਤਾ। ਹਾਈ ਕੋਰਟ ਦੇ ਵਿੱਚ ਕੇਸ ਗਿਆ, ਹਾਈ ਕੋਰਟ ਨੇ ਕਿਹਾ ਕਿ ਜੀ ਇਹ ਇਹਨੂੰ ਮੁਅੱਤਲ ਨਹੀਂ ਕੀਤਾ ਜਾ ਸਕਦਾ, ਇਹਦਾ ਮਤਲਬ ਹੈ ਕਿ ਤੁਸੀਂ ਹਾਊਸ ਨੂੰ ਦੁਬਾਰੇ ਰੀਕਨਸਟੀਟਿਊਟ ਕਰ ਰਹੇ ਹੋ, ਇਹਨੂੰ ਕੱਢ ਕੇ ਇਹ ਹਾਊਸ ਤਾਂ ਤਾਂ ਬਣਦਾ ਜੇ ਇਹ ਨਾਲ ਹੋਵੇ ਤਾਂ, ਤੇ ਜੇ ਇਸ ਨੂੰ ਕੱਢਦਾ ਤੁਸੀਂ ਕਿਸ ਤਰ੍ਹਾਂ ਦਾ ਹਾਊਸ, ਨਵਾਂ ਹਾਊਸ ਬਣਾਉਣ ਦਾ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਹੈ? ਤਾਂ ਇਹ ਕਾਨੂੰਨ ਸਾਡੇ ਸਾਹਮਣੇ ਹੈ, ਲੇਕਿਨ ਉਸ ਦੇ ਬਾਵਜੂਦ ਉੱਥੋਂ ਲੋਕ ਸਭਾ ਦੇ ਵਿੱਚੋਂ ਦੂਸਰੇ ਦਿਨ ਤੀਸਰੇ ਦਿਨ ਲੋਕ ਕੱਢੇ ਜਾ ਰਹੇ ਨੇ ਤੇ ਅੱਗੇ ਨੋਟਿਸ ਕੋਈ ਲੈ ਨਹੀਂ ਰਿਹਾ। ਜਿਹੜਾ ਇਨਸਾਫ ਹੈ, ਦੇਖੋ ਇਨਸਾਫ ਹੋਏਗਾ ਤਾਂ ਸਭ ਨਾਲ ਇਨਸਾਫ ਹੋਏਗਾ, ਜੇ ਨਹੀਂ ਹੋਏਗਾ ਤਾਂ ਕਿਸੇ ਨਾਲ ਵੀ ਨਹੀਂ ਹੋਏਗਾ। ਔਰ ਕੋਈ ਹਰ ਇੱਕ ਆਦਮੀ, ਤੁਸੀਂ ਮੈਂ ਜੋ ਵੀ ਮਰਜ਼ੀ ਲੈ ਲਓ, ਆਮ ਤੋਂ ਆਮ ਆਦਮੀ, ਉਹਨਾਂ ਲੋਕਾਂ ਦੇ ਨਾਲ ਇਨਸਾਫ ਵੀ ਨਹੀਂ ਹੋਏਗਾ, ਕਿਉਂਕਿ ਅਸੀਂ ਲੋਕ ਜਿਹੜੇ ਹਾਂ ਅਸੀਂ ਇਨਸਾਫ ਦੇਖਣਾ ਚਾਹੁੰਦੇ ਹਾਂ ਕਿ ਜਦੋਂ ਸਾਡੇ ਜਦੋਂ ਜਿਸ ਤਰ੍ਹਾਂ ਦੀ ਇਹ ਹਰਕਤ ਬੀਬੀ ਦੇ ਨਾਲ ਕੀਤੀ ਗਈ ਹੈ, ਇਹ ਸਾਡੇ ਸਾਹਮਣੇ ਆਉਂਦੀ ਹੈ। ਇਸ ਤਰ੍ਹਾਂ ਦੀਆਂ ਪਹਿਲਾਂ ਵੀ ਹਰਕਤਾਂ ਇੱਥੇ ਹੋਈਆਂ ਨੇ ਹਿੰਦੁਸਤਾਨ ਦੇ ਵਿੱਚ, ਖਾਸ ਤੌਰ ਤੇ ਯੂਪੀ ਦੇ ਵਿੱਚ ਤੇ ਦੂਸਰੇ ਇਲਾਕਿਆਂ ਦੇ ਵਿੱਚ ਉਸ ਤਰ੍ਹਾਂ ਇਸ ਤਰ੍ਹਾਂ ਦੀਆਂ ਹਰਕਤਾਂ ਹੋਈਆਂ ਨੇ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਨਿਆਂ ਨਹੀਂ ਦਿੱਤਾ ਗਿਆ, ਸਗੋਂ ਉਸ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਸੁਪਰੀਮ ਕੋਰਟ ਦੇ ਜੱਜ ਦੇ ਨਾਲ, ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਨਾਲ ਇਸ ਤਰ੍ਹਾਂ ਦੀ ਗੱਲ ਆਈ ਸੀ ਸਾਡੇ ਸਾਹਮਣੇ, ਜਿਸ ਦੇ ਵਿੱਚ ਇੱਕ ਔਰਤ ਨੇ ਆਪਣਾ ਬਿਆਨ ਦਿੱਤਾ ਸੀਗਾ ਤੇ ਉਸ ਨੂੰ ਕਿਸ ਤਰ੍ਹਾਂ ਨਾਲ ਵਰਤ ਕੇ ਤੇ ਸਟੇਟ ਨੇ ਫਾਇਦਾ ਉਠਾਇਆ, ਜਿਹੜੇ ਸਿਆਸੀ ਲੋਕ ਸੀ ਉਹਨਾਂ ਲੋਕਾਂ ਨੇ ਫਾਇਦਾ ਉਠਾਇਆ ਤੇ ਉਸ ਨੂੰ ਉਹ ਉਹ ਸਾਰੇ ਮਾਮਲੇ ਨੂੰ ਰਫਾ ਦਫਾ ਕਰਕੇ ਸਗੋਂ ਜੱਜ ਸਾਹਿਬ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ। ਤਾਂ ਇੱਥੇ ਹੁਣ ਦੇਖਾਂਗੇ ਕਿ ਲੇਕਿਨ ਇਹ ਜਿਹੜਾ ਕੇਸ ਹੈ ਇਹ ਬਹੁਤ ਹੀ ਦਰਦਨਾਕ ਕੇਸ ਹੈ। ਔਰ ਦੇਖੋ ਅਸੀਂ ਚਾਹੁੰਦੇ ਹਾਂ ਵੀ ਸਾਡੀ ਧੀਆਂ ਭੈਣਾਂ ਦੀ ਸਾਰੀਆਂ ਦੀ ਚਾਹੇ ਕਿਸੇ ਦੀ ਹੋਵੇ, ਉਸ ਦੀ ਇੱਜ਼ਤ ਮਹਿਫੂਜ਼ ਹੋਣੀ ਚਾਹੀਦੀ ਹੈ। ਤੇ ਜੇ ਇੱਕ ਜੱਜ ਜਿਹੜੀ ਫੈਸਲਾ ਕਰਦੀ ਹੈ, ਜਿਹੜੀ ਜਿਸਨੇ ਇਹ ਇੱਜ਼ਤਾਂ ਬਰਕਰਾਰ ਰੱਖਣੀਆਂ, ਉਸ ਦੀ ਆਪਣੀ ਇੱਜ਼ਤ ਬਰਕਰਾਰ ਨਹੀਂ ਰਹਿੰਦੀ ਔਰ ਉਹ ਕੁਰਲਾ ਰਹੀ ਹੈ ਲੋਕਾਂ ਦੇ ਸਾਹਮਣੇ, ਇਹ ਹਿੰਦੁਸਤਾਨ ਦੇ ਮੱਥੇ ਦੇ ਉੱਤੇ ਬੜਾ ਵੱਡਾ ਕਲੰਕ ਹੈ, ਜਿਹੜਾ ਕਿ ਬੜੀ ਮਾੜੀ ਗੱਲ ਹੈ। ਇਹ ਨਹੀਂ ਸੀ ਲੱਗਣਾ ਚਾਹੀਦਾ। ਹੁਣ ਦੇਖਾਂਗੇ ਕਿ ਸੁਪਰੀਮ ਕੋਰਟ ਦੇ ਵਿੱਚ ਉਹ ਪਹਿਲੀ ਵਾਰੀ ਪਹਿਲਾਂ ਵੀ ਜਾ ਚੁੱਕੀ ਹੈ, ਦੁਬਾਰੇ ਫੇਰ ਹੁਣ ਚੀਫ ਜਸਟਿਸ ਦੇ ਸਾਹਮਣੇ ਉਸਨੇ ਪਬਲਿਕ ਆਪਣਾ ਬਿਆਨ ਦਿੱਤਾ ਹੈ। ਦੇਖਾਂਗੇ ਕਿ ਇਹਦੇ ਨਾਲ ਕੋਈ ਨਿਆਂ ਹੁੰਦਾ ਹੈ ਕਿ ਨਹੀਂ। ਵੈਸੇ ਨਿਆਂ ਹੋਣਾ ਚਾਹੀਦਾ ਹੈ। ਇਹ ਦ੍ਰੋਪਦੀ ਦੀ ਕਥਾ ਜਿਹੜੀ ਹੈ ਕਦੇ ਖਤਮ ਹੋਣੀ ਚਾਹੀਦੀ ਹੈ ਹਿੰਦੁਸਤਾਨ ਦੇ ਵਿੱਚ। ਜੰਨਾ ਕਨਾ ਲੈ ਕੇ ਇਹ ਬੀਬੀਆਂ ਦੇ ਉੱਤੇ ਅਟੈਕ ਕਰ ਦਿੰਦਾ ਹੈ। ਇਹ ਇਸ ਸਾਨੂੰ ਕਤਈ ਤੌਰ ਦੇ ਉੱਤੇ ਸਿੱਖੀ ਨੂੰ ਤੇ ਸਿੱਖ ਸਰੋਕਾਰਾਂ ਨੂੰ ਬਿਲਕੁਲ ਮਨਜ਼ੂਰ ਨਹੀਂ ਕਿ ਔਰਤ ਦੀ ਬੇ ਬੇਇੱਜ਼ਤੀ ਹੋਵੇ। ਇੱਥੇ ਇੱਕ ਲੋਹਾਰੀ ਦਾ ਨਵਾਬ ਸੀ, ਉਸ ਨੇ ਕਿਸੇ ਲੜਕੀ ਨੂੰ ਲੈ ਕੇ ਆਪਣੇ ਘਰ ਪਾ ਲਿਆ, ਕਿ ਹਿੰਦੂ ਲੜਕੀ ਨੂੰ, ਤੇ ਉਹਨਾਂ ਨੇ ਸਿੱਖਾਂ ਕੋਲੇ, ਉਸ ਵੇਲੇ ਸਿੱਖਾਂ ਦੀਆਂ ਮਿਸਲਾਂ ਕੰਮ ਕਰਦੀਆਂ ਸਨ, ਸਿੱਖਾਂ ਨੂੰ ਬੁਲਾਇਆ ਕਿ ਜੀ ਸਾਡੀ ਬੇਟੀ ਨੂੰ ਇਸ ਤਰ੍ਹਾਂ ਕਰਕੇ ਚੁੱਕ ਕੇ ਲੈ ਗਏ ਤੇ ਨਵੀਂ ਵਿਆਹੀ ਹੋਈ ਸੀ। ਪੰਜ ਮਿਸਲਾਂ ਉਸ ਦੇ ਉਸ ਨੂੰ ਉਸ ਨੂੰ ਉਸ ਕੈਦ ਦੇ ਵਿੱਚੋਂ ਛੁਡਾਉਣ ਵਾਸਤੇ ਚੜੀਆਂ। ਤਿੰਨ ਦਰਿਆ ਪਾਰ ਕਰਕੇ ਉਹਨਾਂ ਨੇ ਜਾ ਕੇ ਲੋਹਾਰੀ ਦੇ ਉੱਤੇ ਹਮਲਾ ਕੀਤਾ। ਉਸ ਦੇ ਜੱਜ ਉਸ ਦੇ ਜਿਹੜਾ ਉਹ ਸੀਗਾ ਉੱਥੇ ਰਾਜਾ, ਉਸ ਦੇ ਕੋਲੋਂ ਉਸ ਲੜਕੀ ਨੂੰ ਛੁਡਾਇਆ ਔਰ ਕਿਹਾ ਕਿ ਜਾ ਆਪਣੇ ਘਰ ਜਾ ਤੂੰ। ਜਦੋਂ ਉਹ ਇਹ ਸਾਹਮਣੇ ਦੇਖਿਆ ਕਿ ਉਹਨਾਂ ਨੇ ਘਰ ਵਾਲਿਆਂ ਨੂੰ ਬੁਲਾਇਆ ਕਿ ਤੁਸੀਂ ਲੈ ਜਾਓ ਇਸ ਨੂੰ, ਉਹਨਾਂ ਨੇ ਦੇਖਿਆ ਕਿ ਨਿਆਂ ਅਜੇ ਤਾਈਂ ਮੁਕੰਮਲ ਨਹੀਂ ਹੋਇਆ। ਉਹਨਾਂ ਨੇ ਉਹਨੂੰ ਸਜ਼ਾਵਾਂ ਵੀ ਦਿੱਤੀਆਂ, ਲੇਕਿਨ ਉਸ ਤੋਂ ਬਾਅਦ ਉਹਨੂੰ ਕਿਹਾ ਵੀ ਇਸ ਦਾ ਰੀਹੈਬਿਲਿਟੇਸ਼ਨ ਹੋਣਾ ਚਾਹੀਦਾ। ਉਹ ਲੜਕੀ ਦੇ ਘਰ ਵਾਲਿਆਂ ਨੂੰ ਬੁਲਾਇਆ, ਉਹਨਾਂ ਨੇ ਕਿਹਾ ਜੀ ਇਹ ਹੁਣ ਇਹ ਮੁਸਲਮਾਨਾਂ ਦੇ ਰਹਿ ਆਈ, ਅਸੀਂ ਇਸ ਨੂੰ ਨਹੀਂ ਪ੍ਰਵਾਨ ਕਰਦੇ। ਤਾਂ ਸਿੱਖਾਂ ਨੇ ਕੀ ਕੀਤਾ? ਉਸ ਵੇਲੇ ਵਿਚਾਰੇ ਗਰੀਬ ਸਨ ਕਿ ਕਿਹੜੇ ਉਹਨਾਂ ਕੋਲੇ ਇੱਕ ਪੈਸੇ ਸੀਗੇ, ਲੇਕਿਨ ਹਰ ਇੱਕ ਕੋਲੇ ਕੋਈ ਪੈਸਾ ਪੈਸਾ ਦੋ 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 ਪੈਸੇ, ਚਾਰ ਚਾਰ ਪੈਸੇ ਹੋਣੇ ਹੈ। ਉਹਨਾਂ ਲੋਕਾਂ ਨੇ ਉੱਥੇ ਲੋਹਾਰੀ ਦੇ ਵਿੱਚ ਇੱਕ ਚਾਦਰ ਵਿਛਾਤੀ ਕਿ ਖਾਲਸੇ ਨੇ ਆਪਣੀ ਧੀ ਨੂੰ ਵਿਦਾ ਕਰਨਾ ਹੈ, ਇਸ ਨੂੰ ਦਾਜ ਦਿੱਤਾ ਜਾਵੇ। ਔਰ ਉਸ ਦੇ ਉੱਤੇ ਵੇਖਦਿਆਂ ਵੇਖਦਿਆਂ ਜਿੰਨਾ ਵੀ ਕੁਛ ਸੀ ਕਿਸੇ ਕੋਲੇ, ਉਹਨਾਂ ਨੇ ਉਹ ਦਾਜ ਦੇ ਵਿੱਚ ਦੇਤਾ। ਤੇ ਫਿਰ ਜਦੋਂ ਉਹਨੂੰ ਦੇਖਿਆ ਵੀ ਇਹ ਚਾਦਰ ਦੇ ਉੱਤੇ ਦੋ ਮਣ ਚਾਂਦੀ ਪਈ ਹੈ, ਤਾਂ ਫਿਰ ਉਹਨਾਂ ਲੋਕਾਂ ਨੇ ਕਿਹਾ ਜੀ ਹਾਂ ਅਸੀਂ ਲੈ ਜਾਂਦੇ ਹਾਂ ਆਪਣੀ ਲੜਕੀ ਨੂੰ। ਇਹ ਲੜਕੀਆਂ ਦੇ ਬਾਰੇ ਤਾਂ ਇੰਨਾ ਸੁਚੇਤ ਹੋਣਾ ਚਾਹੀਦਾ ਹੈ। ਤੇ ਪਤਾ ਨਹੀਂ ਕਿਉਂ ਸਾਡੀ ਇਹ ਜਿਹੜਾ ਨਵਾਂ ਸਿਸਟਮ ਆਇਆ, ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਲੜਕੀਆਂ ਦੇ ਬਾਰੇ ਲੋਕਾਂ ਨੂੰ ਇੰਨਾ ਇੱਜ਼ਤ ਦਾ ਅਹਿਸਾਸ ਨਹੀਂ ਔਰ ਨਾ ਹੀ ਇਸ ਦੇ ਉੱਤੇ ਮੂਵ ਹੁੰਦੇ ਨੇ। ਸਾਰਾ ਖਾਲਸਾ ਪੰਥ ਇਸ ਵੇਲੇ ਅਹਿਮਦ ਸ਼ਾਹ ਅਬਦਾਲੀ ਇਹ ਲੈ ਕੇ ਜਾ ਰਿਹਾ ਸੀ, ਜਿਹਨੂੰ ਢੱਕਾਂ ਕਹਿੰਦੇ ਸੀ ਉਸ ਉਸ ਵੇਲੇ ਦੀ ਬੋਲੀ ਦੇ ਵਿੱਚ, ਲੜਕੀਆਂ ਨੂੰ ਕੈਦ ਕਰਕੇ ਤੇ ਜਾ ਕੇ ਉੱਥੇ ਇਹ ਲੋਕ ਵੇਚਦੇ ਸਨ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ, ਉਹ ਜਾ ਰਿਹਾ ਸੀ ਤੇ ਸਾਰੇ ਸਿੱਖਾਂ ਨੇ ਨਵਾਬ ਕਪੂਰ ਸਿੰਘ ਦੀ ਅਗਵਾਈ ਦੇ ਹੇਠ ਹਮਲਾ ਕੀਤਾ ਤੇ ਤੀਹ ਹਜ਼ਾਰ ਔਰਤਾਂ ਨੂੰ ਉੱਥੋਂ ਛੁਡਾ ਕੇ ਲਿਆਂਦਾ। ਫਿਰ ਉਹਨਾਂ ਨੂੰ ਘੋੜਿਆਂ ਦੇ ਉੱਤੇ ਬਿਠਾ ਕੇ ਨਾਲ ਉਹਨਾਂ ਦੇ ਤੁਰ ਕੇ ਮਹਾਰਾਸ਼ਟਰ ਦੇ ਵਿੱਚ, ਕਿਉਂਕਿ ਇਹ ਪਾਣੀਪਤ ਦੀ ਲੜਾਈ ਤੋਂ ਬਾਅਦ ਸੀ, ਮਹਾਰਾਸ਼ਟਰ ਦੇ ਵਿੱਚ ਉਹਨਾਂ ਦੇ ਘਰਾਂ ਘਰੋਂ ਘਰ ਪਹੁੰਚਾਇਆ। ਅਸੀਂ ਲੋਕ ਤਾਂ ਇਸ ਤਰ੍ਹਾਂ ਦਾ ਨਿਆਂ ਚਾਹੁੰਦੇ ਹਾਂ ਕਿ ਜੇ ਜੇ ਸਾਡੇ ਵੱਸ ਹੋਵੇ ਤਾਂ ਇਸ ਬੇਟੀ ਨਾਲ ਵੀ ਇਸ ਤਰ੍ਹਾਂ ਦਾ ਨਿਆਂ ਹੋਵੇ। ਰੱਬ ਕਰੇ।
ਪਰ ਇਹਦੇ ਵਿੱਚ ਗੁਰਤੇਜ ਸਿੰਘ ਜੀ, ਤੁਸੀਂ ਨਿਆਂ ਪ੍ਰਣਾਲੀ ਹੈ, ਇੱਕ ਤਾਂ ਸਿਸਟਮ ਆ, ਇੱਕ ਪ੍ਰਸ਼ਾਸਨਿਕ ਸਿਸਟਮ ਆ, ਇੱਕ ਸਿਆਸੀ ਲੋਕ ਜਿਹੜੇ ਸਿਸਟਮ ਉਸਾਰਦੇ ਨੇ, ਤਿੰਨਾਂ ਚੋਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ? ਇਹ ਵੀ ਕਿਹਾ ਕਿ ਇਕੱਲੇ ਜੱਜ ਦਾ ਮਸਲਾ ਨਹੀਂ ਕਿ ਜੱਜ ਮੈਡਮ ਨੂੰ ਇਨਸਾਫ ਨਹੀਂ ਮਿਲਿਆ, ਬਹੁਤ ਸਾਰੇ ਲੋਕ ਇਨਸਾਫ ਤੋਂ ਵਾਂਝੇ ਰਹਿ ਜਾਂਦੇ ਨੇ, ਖੋਟ ਕਿਹਦਾ ਮੰਨਦੇ ਹੋ?
ਦੇਖੋ, ਮੈਂ ਇਸ ਨੂੰ ਸਭ ਤੋਂ ਵੱਧ ਸਿਆਸਤ ਵਾਲਿਆਂ ਨੂੰ ਜ਼ਿੰਮੇਵਾਰ ਸਮਝਦਾ, ਕਿਉਂਕਿ ਸਿਆਸੀ ਬੰਦੇ ਜੇ ਚਾਹਣ ਤਾਂ ਉਹ ਸਾਰੇ ਕਾਸੇ ਨੂੰ ਸਾਧ ਸਕਦੇ ਨੇ, ਚੰਗੀ ਤਰ੍ਹਾਂ ਉਸ ਨੂੰ ਇਹ ਤਿੱਖਾ ਕਰਕੇ ਇਹ ਇਸ ਵਰਤ ਸਕਦੇ ਨੇ, ਲੇਕਿਨ ਇਹਨਾਂ ਲੋਕਾਂ ਨੇ ਇਹ ਵਰਤਿਆ ਨਹੀਂ, ਉਲਟਾ ਪ੍ਰਭਾਵ ਇਹ ਦਿੱਤਾ ਗਿਆ। ਆ ਮਹੁਆ ਮਿੱਤਰਾ ਦੇ ਕੇਸ ਦੇ ਵਿੱਚ ਦੇਖ ਲਓ ਤੁਸੀਂ, ਉਹ ਉਹ ਵਿਚਾਰੀ ਕੁਰਲਾ ਰਹੀ ਹੈ, ਪੁਕਾਰ ਰਹੀ ਹੈ ਕਿ ਮੇਰੇ ਕੱਪੜੇ ਲਾਹੇ ਜਾ ਰਹੇ ਨੇ, ਔਰ ਉਸ ਦੇ ਉੱਤੇ ਵੱਡੇ ਵੱਡੇ ਸਾਧੂ ਮਹਾਤਮਾ ਉੱਥੇ ਬੈਠੇ ਨੇ, ਉਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਕਿਸੇ ਦਾ ਕੋਈ ਰਿਐਕਸ਼ਨ ਨਹੀਂ। ਔਰ ਇੱਕ ਜਿਸ ਵੇਲੇ ਸਰਸੇ ਵਾਲੇ ਸਾਧ ਨੂੰ ਕੈਦ ਹੋਈ ਹੈ ਤਾਂ ਉੱਥੇ ਇੱਕ ਸਾਧੂ ਮੁਨੀ ਹਨਗੇ ਜਿਹੜੇ ਕਿ ਪਾਰਲੀਮੈਂਟ ਦੇ ਮੈਂਬਰ ਹਨਗੇ, ਉਹਨਾਂ ਨੇ ਇਹ ਕਿਹਾ ਕਿ ਇਹ ਕਿਸ ਤਰ੍ਹਾਂ ਇਸ ਨੂੰ ਸਜ਼ਾ ਹੋ ਸਕਦੀ ਹੈ, ਇਹ ਤਾਂ ਰੱਬ ਦਾ ਰੂਪ ਹੈ, ਜਿਹੜਾ ਰੱਬ ਦਾ ਰੂਪ ਹੈ ਉਹ ਇਸ ਤਰ੍ਹਾਂ ਦਾ ਕੁਕਰਮ ਕਰ ਹੀ ਨਹੀਂ ਸਕਦਾ।
ਤੇ
ਯਾਨੀ ਕਿ ਇਹ ਸਿਆਸੀ ਜਿਹੜੇ ਜਿਹੜੇ ਲੋਕਾਂ ਨੂੰ ਇਸ਼ਾਰੇ ਹੁੰਦੇ ਨੇ ਉਹਨਾਂ ਦੇ ਅਨੁਸਾਰ ਇਹ ਸਾਰਾ ਕੁਝ ਚੱਲਦਾ ਹੈ, ਵਰਨਾ ਸੈਸ਼ਨ ਜੱਜ ਦੀ ਕੀ ਮਜਾਲ ਹੈ ਵੀ ਕਿਸੇ ਵੱਲੋਂ ਮਾੜੀ ਨਜ਼ਰ ਕਰਕੇ ਵੀ ਦੇਖ ਸਕੇ। ਇਹ ਤਾਂ ਉਹਨੂੰ ਸਿਆਸੀ ਪਨਾਹ ਦੀ ਉਮੀਦ ਹੈ ਔਰ ਉਸ ਨੂੰ ਜਿਹੜੀ ਜੁਡੀਸ਼ਰੀ ਹੈ ਉਹ ਉਸ ਦੇ ਬਾਰੇ ਉਹ ਸਮਝਦਾ ਹੈ ਜਾਂ ਪ੍ਰਸ਼ਾਸਨ ਜਿਹੜਾ ਹੈਗਾ ਉਸ ਦੇ ਬਾਰੇ ਸਮਝਦਾ ਹੈ ਕਿ ਇਹ ਸਾਰੇ ਨਕਾਰਾ ਹੋ ਚੁੱਕੇ ਨੇ ਤੇ ਮੈਨੂੰ ਹੱਥ ਨਹੀਂ ਲਾ ਸਕਦੇ, ਕਿਉਂਕਿ ਇਹ ਜਿਹੜੀ ਰੌਂ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਚੱਲੀ ਹੋਈ ਹੈ, ਮੇਰਾ ਕੋਈ ਕੀ ਵਿਗਾੜ ਲਏਗਾ। ਇਹ ਬੜੀ ਮੰਦਭਾਗੀ ਘਟਨਾ ਹੈ।
ਪਰ ਜੱਜਾਂ ਦੇ ਮਾਮਲੇ 'ਚ
ਔਰ
ਸਿੰਘ ਜੱਜਾਂ ਦੇ ਮਾਮਲੇ 'ਚ ਜਿਹੜੀ ਰਵਾਇਤ ਇਹ ਰਹੀ ਹੈ ਕਿ ਜੇ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਹੇਠਲੇ ਜੱਜਾਂ ਬਾਰੇ ਕੋਈ ਵੀ ਸ਼ਿਕਾਇਤ ਮਿਲਦੀ ਸੀ ਤਾਂ ਉਹਨਾਂ ਨੇ ਤੁਰੰਤ ਐਕਸ਼ਨ ਕੀਤੇ ਨੇ, ਨੌਕਰੀ ਤੋਂ ਵੀ ਕੱਢਿਆ ਬਹੁਤ ਸਾਰਿਆਂ ਨੂੰ। ਇੱਕ ਰਾਜਪੁਰੇ ਦੀ ਘਟਨਾ ਸੀ, ਦਾਜ ਮੰਗਿਆ ਇੱਕ ਜੱਜ ਨੇ, ਉਹਦੀ ਵਾਈਫ ਨੇ ਸ਼ਿਕਾਇਤ ਕੀਤੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ, ਉਹਨਾਂ ਨੇ ਸਿੱਧਾ ਕਹਿਤਾ ਕਿ ਤੇਰੀ ਨੌਕਰੀ ਹੁਣ ਨਹੀਂ ਰਹੇਗੀ। ਇਸ ਤਰ੍ਹਾਂ ਦੇ ਐਕਸ਼ਨ ਲਏ ਜਾਂਦੇ ਨੇ, ਪਰ ਇਸ ਮਾਮਲੇ 'ਚ ਢਿੱਲ ਹਾਈ ਕੋਰਟ ਨੇ ਵੀ ਵਰਤੀ ਹੈ ਯੂਪੀ ਵਾਲੀ ਨੇ।
ਦੇਖੋ, ਸੁਪਰੀਮ ਕੋਰਟ ਦੇ ਵਿੱਚ ਵੀ ਉਹ ਜਾ ਚੁੱਕੀ ਹੈ, ਕਿਸੇ ਨੇ ਨੋਟਿਸ ਨਹੀਂ ਲਿਆ। ਕਹਿੰਦੇ ਜੀ ਇਹਨਾਂ ਨੇ ਇਨਕੁਆਇਰੀ ਕਰ ਲਈ ਹੈ, ਇਸ ਕਰਕੇ ਇਨਕੁਆਇਰੀ ਦਾ ਨਤੀਜਾ ਦੇਖਾਂਗੇ, ਫਿਰ ਦੇਖਾਂਗੇ। ਹੁਣ ਇਨਕੁਆਇਰੀ ਦਾ ਦੀ ਗੱਲ ਵੱਖਰੀ ਹੈ, ਲੇਕਿਨ ਗੱਲ ਇਹ ਹੈ ਕਿ
ਇਨਕੁਆਇਰੀ ਗਲਤ ਵੀ ਹੋ ਜਾਂਦੀ ਹੈ ਜੀ, ਤਾਂ
ਹਾਂਜੀ
ਇਨਕੁਆਇਰੀਆਂ ਤਾਂ ਗਲਤ ਵੀ ਹੋ ਜਾਂਦੀਆਂ, ਆਪਾਂ ਨੂੰ ਪਤਾ ਹੀ ਹੈ।
ਹਾਂ, ਇਨਕੁਆਇਰੀ ਨੂੰ ਤਾਂ ਜਿਹੜੇ ਪਾਸੇ ਮਰਜ਼ੀ ਮੋੜ ਲਓ ਤੁਸੀਂ, ਉਹ ਉਹ ਤਾਂ ਪੋਸੀਬਲ ਹੈ। ਜੇ ਜੇ ਤੁਸੀਂ ਤੁਹਾਡੇ ਇੰਟੈਂਸ਼ਨ ਠੀਕ ਨਹੀਂ ਤਾਂ ਇਨਕੁਆਇਰੀ ਕਾਹਦੀ ਹੈ? ਉਹ ਤਾਂ ਤੁਸੀਂ ਮੋਹਰ ਲਾਉਣੀ ਹੁੰਦੀ ਹੈ ਜੋ ਜੋ ਉਸ ਵੇਲੇ ਦਾ ਵਰਤਾਰਾ ਚੱਲ ਰਿਹਾ ਹੈ। ਤਾਂ ਇਹ ਤਾਂ ਸਾਰਾ ਕੁਝ ਬੰਦ ਹੋਣਾ ਚਾਹੀਦਾ। ਖੋਖਰ ਸਾਹਿਬ, ਇਹ ਬਹੁਤ ਗੰਭੀਰ ਮਸਲਾ ਹੈ, ਸਾਰੀਆਂ ਔਰਤਾਂ ਦਾ ਮਸਲਾ ਹੈ, ਸਾਡੀਆਂ ਭੈਣਾਂ ਦਾ, ਸਾਡੀਆਂ ਧੀਆਂ ਦਾ, ਸਾਡੀਆਂ ਮਾਵਾਂ ਦਾ, ਸਾਡੀਆਂ ਬੇਟੀਆਂ ਦਾ, ਸਭ ਦਾ ਮਸਲਾ ਹੈ ਇਹ। ਇਸ ਨੂੰ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਸੁਪਰੀਮ ਕੋਰਟ ਦੇ ਵਿੱਚ ਮੇਰਾ ਖਿਆਲ ਹੈ ਜਦੋਂ ਉਹਦੇ ਨੋਟਿਸ ਦੇ ਵਿੱਚ ਆਇਆ ਜੱਜ ਦੇ, ਤਾਂ ਅੱਜ ਕੋਈ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਸੀ। ਅਜੇ ਵੀ ਉਮੀਦ ਹੈ, ਕਿਉਂਕਿ ਦਿਨ ਛਿਪਿਆ ਨਹੀਂ, ਸ਼ਾਇਦ ਕੁਝ ਹੋਵੇ। ਇਹ ਬਹੁਤ ਜ਼ਰੂਰੀ ਹੈ ਕਿ ਇਸ ਤਰ੍ਹਾਂ ਦਾ ਲੋਕਾਂ ਨੂੰ ਰੋਕਿਆ ਜਾਵੇ। ਇੱਕ ਔਰਤ ਟ੍ਰੇਨ ਦੇ ਵਿੱਚ ਜਾ ਰਹੀ ਹੈ, ਉਸ ਵਿਚਾਰੀ ਨੂੰ ਉਸ ਦਾ ਬਲਾਤਕਾਰ ਕੀਤਾ ਜਾਂਦਾ। ਕੱਲ੍ਹ ਪਰਸੋਂ ਤੁਸੀਂ ਪੜ੍ਹਿਆ ਹੋਣਾ ਅਖਬਾਰ ਦੇ ਵਿੱਚ। ਉਸ ਤੋਂ ਬਾਅਦ ਕਿਸੇ ਨੂੰ ਬਲਾਤਕਾਰ ਕਰਕੇ ਟ੍ਰੇਨ ਦੇ ਵਿੱਚੋਂ ਬਾਹਰ ਸੁੱਟ ਦਿੱਤਾ ਜਾਂਦਾ ਹੈ ਔਰ ਉੱਥੇ ਯਾਨੀ ਅਸੀਂ ਜੇ ਇਹਨਾਂ ਸਰਕਾਰੀ ਥਾਵਾਂ ਦੇ ਉੱਤੇ ਅਫਸਰ ਰਹਿੰਦਿਆਂ ਹੋਇਆਂ ਵੀ ਸਾਡੀਆਂ ਜਿਹੜੀਆਂ ਲੜਕੀਆਂ ਹਨਗੀਆਂ ਮਹਿਫੂਜ਼ ਨਹੀਂ ਹਨ, ਤਾਂ ਫਿਰ ਕਿੱਥੇ ਮਹਿਫੂਜ਼ ਹੋਣਗੀਆਂ? ਯਾਨੀ ਮੰਦਿਰ ਦੇ ਵਿੱਚ ਵੀ ਤੁਸੀਂ ਜੇ ਐਸਾ ਕੋਈ ਕਰਮ ਹੋ ਸਕਦਾ ਹੈ ਜਿਹੜਾ ਕਿ ਇਹ ਇਸ ਦਾ ਲੋਕ ਰਾਜ ਦਾ ਮੰਦਿਰ ਹੈ, ਉਸ ਦੇ ਵਿੱਚ ਵੀ ਇਹ ਹੋਵੇ, ਤਾਂ ਫਿਰ ਤਾਂ ਲੋਹੜੇ ਦੀ ਗੱਲ ਹੈ ਨਾ।
ਪੁਜਾਰੀ ਕਰਦੇ।
ਇਸ ਇਹਦੇ ਇਹ ਤਾਂ ਸਾਰੇ ਹਿੰਦੁਸਤਾਨ ਦੇ ਮੱਥੇ ਦੇ ਉੱਤੇ ਕਲੰਕ ਹੈ, ਇਸ ਨੂੰ ਲਾਹੁਣਾ ਬਹੁਤ ਜ਼ਰੂਰੀ ਹੈ। ਇਹ ਉਮੀਦ ਹੈ ਕਿ ਲੋਕ ਉੱਠਣਗੇ ਔਰ ਆਵਾਜ਼ ਉਠਾਉਣਗੇ, ਇਹਨਾਂ ਇਹਨਾਂ ਨੂੰ ਚੀਫ ਜਸਟਿਸ ਵਗੈਰਾ ਨੂੰ ਬੇਨਤੀ ਕਰਨਗੇ ਕਿ ਕੁਝ ਕੁਝ ਕੁਛ ਨਾ ਕੁਛ ਹੋਣਾ ਚਾਹੀਦਾ ਇਸ ਦੇ ਬਾਰੇ।